National Scholarship ਦਾ ਪੋਰਟਲ ਗਵਰਨਮੈਂਟ ਵੱਲੋਂ ਓਪਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਕਿ ਤੁਹਾਡੇ ਆਨਲਾਈਨ ਸਕਾਲਰਸ਼ਿਪ ਦੇ ਫਾਰਮ ਅਪਲਾਈ ਹੋਣੇ ਸ਼ੁਰੂ ਹੋ ਗਏ ਹਨ। ਤਾਂ ਬਹੁਤ ਸਾਰੇ ਦੋਸਤਾਂ ਦੇ ਮੈਸੇਜ ਤੇ ਕਮੈਂਟ ਆ ਰਹੇ ਸੀ ਕਿ ਸਰ, ਇਸ ਪੋਰਟਲ ਦੇ ਉੱਪਰ ਅਸੀਂ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹਾਂ ਅਤੇ ਕਿਹੜੀ ਕਿਹੜੀ ਕਲਾਸ ਦੇ ਬੱਚੇ ਇਸ ਨੂੰ ਅਪਲਾਈ ਕਰ ਸਕਦੇ ਹਨ ਔਰ ਕਿਸ ਕਿਸ ਕੈਟਾਗਰੀ ਦੇ ਬੱਚੇ ਇਸ ਨੂੰ ਅਪਲਾਈ ਕਰ ਸਕਦੇ ਹਨ ਔਰ ਇਸ ਨੂੰ ਅਪਲਾਈ ਕਰਨ ਦੇ ਲਈ ਸਾਨੂੰ ਡਾਕੂਮੈਂਟ ਦੀ ਕੀ ਕੀ ਰਿਕੁਆਇਰਮੈਂਟ ਰਹੇਗੀ। ਸੋ ਆਪਾਂ ਸਾਰੀ ਦੀ ਸਾਰੀ ਜਾਣਕਾਰੀ ਇਸ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਆਪਾਂ ਨੂੰ ਇਸ ਦੇ ਵਿੱਚ ਕੀ ਕੀ ਡਾਕੂਮੈਂਟ ਚਾਹੀਦੇ ਆ, ਅਪਲਾਈ ਕਰਨ ਦਾ ਕੀ ਕ੍ਰਾਈਟੇਰੀਆ ਹੈ। ਸੋ ਸਭ ਤੋਂ ਪਹਿਲਾਂ buttar DC CaFe ਦੇ ਚੈਨਲ ਤੇ ਆਏ ਸਾਰੇ ਦੋਸਤਾਂ ਦਾ ਮੋਸਟ welcome. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਸਾਡੇ ਨਾਲ ਇਸੇ ਤਰ੍ਹਾਂ ਹੀ ਹਮੇਸ਼ਾ ਬਣੇ ਰਹਿਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦੇ ਨਾਲ ਹੀ ਬੈਲ ਆਈਕਨ ਦੀ ਘੰਟੀ ਨੂੰ ਪ੍ਰੈਸ ਕਰ ਲਓ, ਤਾਂ ਜੋ ਸਾਡੀ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਆਓ, ਅੱਜ ਦੀ ਇਹ ਜਾਣਕਾਰੀ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਹੋਣ ਜਾ ਰਹੀ ਹੈ, ਸੋ ਵੀਡੀਓ ਨੂੰ ਅਖੀਰ ਤੱਕ ਦੇਖਿਓ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ National Scholarship Portal ਤੇ ਤੁਸੀਂ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹੋ। ਤਾਂ ਇਸ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਗੂਗਲ ਦੇ ਉੱਪਰ ਜਾ ਕੇ ਸਰਚ ਕਰਨਾ ਹੈ NSP portal, ਤਾਂ ਉਸ ਤੋਂ ਬਾਅਦ ਇਹ ਸਾਈਟ ਤੁਹਾਡੇ ਸਾਹਮਣੇ ਨਿਕਲ ਕੇ ਆ ਜਾਵੇਗੀ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਵੀ ਇਸ ਫਾਰਮ ਨੂੰ ਕੌਣ-ਕੌਣ ਅਪਲਾਈ ਕਰ ਸਕਦਾ ਹੈ। ਕਿ ਇਸ ਦੇ ਵਿੱਚ ਪ੍ਰੀ ਮੈਟ੍ਰਿਕ ਬੱਚੇ ਇਸ ਨੂੰ ਅਪਲਾਈ ਕਰ ਸਕਦੇ ਨੇ, ਜੋ ਕਿ 10ਵੀਂ ਕਲਾਸ ਤੋਂ ਹਲੇ ਨੀਚੇ ਹਨ, ਜਿਵੇਂ 8ਵੀਂ 9ਵੀਂ ਦੇ ਵਿੱਚ ਬੱਚੇ, ਉਹ ਵੀ ਇਸ ਨੂੰ ਅਪਲਾਈ ਕਰ ਸਕਦੇ ਨੇ। ਉਸ ਤੋਂ ਬਾਅਦ ਪੋਸਟ ਮੈਟ੍ਰਿਕ ਜੋ ਬੱਚੇ 10ਵੀਂ ਪਾਸ ਕਰ ਚੁੱਕੇ ਆ, ਤਾਂ ਉਹ ਵੀ ਇਸ ਨੂੰ ਅਪਲਾਈ ਕਰ ਸਕਦੇ ਆ। ਉਸ ਤੋਂ ਬਾਅਦ ਜੋ ਬੱਚੇ ਆਪਣਾ BA ਜਾਂ ਕੋਈ ਹੋਰ ਡਿਗਰੀ ਕੋਈ ਵਗੈਰਾ ਕੋਈ ਕੋਰਸ ਕਰ ਰਹੇ ਆ, ਤਾਂ ਉਹ ਵੀ ਇਸ ਨੂੰ ਅਪਲਾਈ ਕਰ ਸਕਦੇ ਹਨ। ਸੋ NSP portal open ਹੋ ਚੁੱਕਿਆ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਨੂੰ ਅਪਲਾਈ ਕਿਵੇਂ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਇਸ ਤੇ ਨਿਊ ਰਜਿਸਟ੍ਰੇਸ਼ਨ ਕਰਨੀ ਪਏਗੀ। ਤਾਂ ਸੋ ਜਿਵੇਂ ਤੁਸੀਂ ਨਿਊ ਰਜਿਸਟ੍ਰੇਸ਼ਨ ਤੇ ਕਲਿੱਕ ਕਰਦੇ ਹੋ, ਤਾਂ ਅੱਗੇ ਇੱਕ ਪੇਜ ਖੁੱਲ੍ਹ ਕੇ ਆ ਜਾਵੇਗਾ, ਜਿਸ ਦੇ ਇਹ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਆਧਾਰ ਕਾਰਡ ਤੇ ਮੋਬਾਈਲ ਨੰਬਰ ਤੋਂ OTP ਲੈ ਕੇ ਤੁਸੀਂ ਇਸ ਤੇ ਰਜਿਸਟ੍ਰੇਸ਼ਨ ਕਰ ਲੈਣੀ ਹੈ। ਉਸ ਤੋਂ ਬਾਅਦ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਤੁਸੀਂ ਫਰੈਸ਼ ਐਪਲੀਕੇਸ਼ਨ ਤੇ ਆ ਕੇ ਇਸ ਨੂੰ ਅਪਲਾਈ ਕਰ ਦੇਣਾ ਹੈ। ਔਰ ਅਪਲਾਈ ਕਰਨ ਦੇ ਲਈ ਤੁਹਾਨੂੰ ਕੀ ਕੀ ਡਾਕੂਮੈਂਟ ਚਾਹੀਦੇ? ਤਾਂ ਇਸ ਨੂੰ ਅਪਲਾਈ ਕਰਨ ਦੇ ਲਈ ਜੋ ਵੈਰੀ ਵੈਰੀ ਇੰਪੋਰਟੈਂਟ ਡਾਕੂਮੈਂਟ ਹੈਗੇ ਆ, ਉਹ ਹਨ: ਸਭ ਤੋਂ ਪਹਿਲਾਂ ਤੁਹਾਡਾ ਆਧਾਰ ਕਾਰਡ, ਉਹ ਮੋਬਾਈਲ ਨੰਬਰ ਦੇ ਨਾਲ ਤੁਹਾਡਾ ਲਿੰਕ ਹੋਣਾ ਚਾਹੀਦਾ ਹੈ, ਤਾਂ ਉਸ ਤੋਂ ਤੁਹਾਡੀ ਰਜਿਸਟ੍ਰੇਸ਼ਨ ਹੋ ਜਾਏਗੀ। ਉਸ ਤੋਂ ਬਾਅਦ ਜਿਸ ਕਲਾਸ ਦੇ ਵਿੱਚ ਹੁਣ ਤੁਸੀਂ ਹੈਗੇ ਹੋ, ਚਾਹੇ ਤੁਸੀਂ 9ਵੀਂ ਚੋਂ, 10ਵੀਂ ਚੋਂ, ਤਾਂ ਜਿਸ ਕਲਾਸ ਦੇ ਵਿੱਚ ਇਸ ਟਾਈਮ ਤੁਸੀਂ ਹੈਗੇ ਹੋ, ਤਾਂ ਉਸ ਕਲਾਸ ਦਾ ਇੱਕ ਦਾਖਲਾ ਨੰਬਰ, ਇੱਕ ਰੋਲ ਨੰਬਰ, ਇੱਕ ਸੈਸ਼ਨ ਔਰ ਇਹ ਤਿੰਨੇ ਚੀਜ਼ਾਂ ਤੁਸੀਂ ਸਕੂਲ ਤੋਂ ਪਹਿਲਾਂ ਲਿਖਵਾ ਲੈਣੀਆਂ ਹੈ। ਉਸ ਤੋਂ ਬਾਅਦ ਹੀ ਅਪਲਾਈ ਕਰਨ ਜਾਣਾ ਹੈ, ਜਾਂ ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਸਾਡੇ ਕੋਲੋਂ ਅਪਲਾਈ ਕਰਵਾ ਸਕਦੇ ਹੋ। ਪਿਛਲੇ ਸਾਲ ਦਾ ਰਿਜ਼ਲਟ ਹੋਣਾ ਚਾਹੀਦਾ ਹੈ। ਚਾਹੇ ਜੇ ਤੁਸੀਂ 9ਵੀਂ ਵਿੱਚੋਂ ਤਾਂ ਤੁਹਾਡੇ ਕੋਲ 8ਵੀਂ ਦਾ ਰਿਜ਼ਲਟ ਹੋਣਾ ਚਾਹੀਦਾ, ਜੇਕਰ ਤੁਸੀਂ 10ਵੀਂ ਵਿੱਚੋਂ ਤਾਂ ਤੁਹਾਡਾ 9ਵੀਂ ਦਾ ਰਿਜ਼ਲਟ ਤੁਹਾਡੇ ਕੋਲੇ ਹੋਣਾ ਚਾਹੀਦਾ ਹੈ, ਤਾਂ ਉਸ ਦੀ ਪਰਸੈਂਟੇਜ ਵੀ ਲੱਗੇਗੀ। ਔਰ ਉਸ ਤੋਂ ਬਾਅਦ ਜੋ ਤੁਹਾਡਾ ਸਕੂਲ ਦਾ ਪ੍ਰੋਪਰ ਨੇਮ ਹੈ, ਤਕਰੀਬਨ ਬੱਚਿਆਂ ਨੂੰ ਪਤਾ ਹੀ ਹੁੰਦਾ ਹੈ ਕਿ ਅਸੀਂ ਇਸ ਸਕੂਲ ਦੇ ਵਿੱਚ ਦਾਖਲਾ ਲਿਆ ਹੋਇਆ ਹੈ, ਤਾਂ ਜਿਸ ਤਰੀਕ ਨੂੰ ਤੁਸੀਂ ਦਾਖਲਾ ਲਿਆ ਹੈ, ਉਹ ਤਰੀਕ ਵੀ ਤੁਹਾਡੀ ਜ਼ਰੂਰੀ ਚਾਹੀਦੀ ਹੈ। ਇਸ ਦੇ ਨਾਲ ਨਾਲ ਹੀ ਬੱਚੇ ਦਾ ਕਾਸਟ ਸਰਟੀਫਿਕੇਟ, ਬੱਚੇ ਦੇ ਮਾਤਾ ਪਿਤਾ ਦਾ ਆਮਦਨ ਸਰਟੀਫਿਕੇਟ ਔਰ ਬੱਚੇ ਦਾ ਰੈਜ਼ੀਡੈਂਸ ਸਰਟੀਫਿਕੇਟ ਔਰ ਇੱਕ ਬੱਚੇ ਦੀ ਬੈਂਕ ਖਾਤਾ ਕਾਪੀ। ਇਹ ਸਾਰੇ ਡਾਕੂਮੈਂਟ ਇਸ ਦੇ ਵਿੱਚ ਲੱਗਣਗੇ। ਉਸ ਤੋਂ ਬਾਅਦ ਜਿਹੜੇ ਪੇਰੈਂਟਸ ਦੀ ਆਮਦਨ 90,000 ਤੋਂ ਜ਼ਿਆਦਾ ਹੈ, ਤਾਂ ਉਹਨਾਂ ਦੇ ਲਈ ਇੱਕ ਫਾਰਮ ਨਿਕਲੇਗਾ, ਤਾਂ ਉਹ ਤੁਸੀਂ ਸਕੂਲ ਤੋਂ ਅਟੈਸਟਡ ਕਰਵਾਉਣਾ ਹੈ। ਅਤੇ ਜਿਨ੍ਹਾਂ ਦੀ ਆਮਦਨ 50,000 ਤੋਂ ਘੱਟ ਹੈ, ਤਾਂ ਉਹਨਾਂ ਦੇ ਲਈ ਫਾਰਮ ਨੂੰ ਫਿਲ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ ਔਰ ਨਾ ਹੀ ਸਕੂਲ ਤੋਂ ਅਟੈਸਟਡ ਕਰਵਾਉਣ ਦੀ ਕੋਈ ਜ਼ਰੂਰਤ ਹੈ, ਤਾਂ ਤੁਸੀਂ ਸਿੱਧਾ ਹੀ ਫਾਈਨਲ ਸਬਮਿਟ ਕਰ ਸਕਦੇ ਹੋ। ਸਬਮਿਟ ਕਰਨ ਤੋਂ ਬਾਅਦ ਜੋ ਤੁਹਾਡੀ ਰਸੀਦ ਨਿਕਲੇਗੀ, ਤਾਂ ਉਸ ਨੂੰ ਤੁਸੀਂ ਸਕੂਲ ਦੇ ਵਿੱਚ ਜਾ ਕੇ ਸਬਮਿਟ ਕਰਵਾ ਦੇਣਾ ਹੈ। ਉੱਥੋਂ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਹੀ ਤੁਹਾਡਾ ਅੱਗੇ ਦਾ ਸਕਾਲਰਸ਼ਿਪ ਦਾ ਪ੍ਰੋਸੈਸ ਉਹ ਚੱਲ ਪਏਗਾ। ਇਸੇ ਤਰ੍ਹਾਂ ਦੀ ਹਰ ਨਵੀਂ ਅਪਡੇਟ ਅਤੇ ਇਨਫੋਰਮੇਟਿਵ ਵੀਡੀਓ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇਸ ਦੇ ਨਾਲ ਹੀ ਸਾਡੇ ਇੰਸਟਾਗ੍ਰਾਮ ਪੇਜ ਨੂੰ ਕਰ ਲਓ ਫੋਲੋ, ਜਿੱਥੇ ਕਿ ਅਸੀਂ ਹਰ ਰੋਜ਼ ਨਵੀਂ ਅਪਡੇਟ ਅਪਲੋਡ ਕਰਦੇ ਰਹਿੰਦੇ ਹਾਂ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much.